ਗੁਰੂ ਪਿਆਰਿਓ, ਕਿਸ ਤੋਂ ਬਿਨਾ ਆਤਮਿਕ ਮੌਤ ਹੋ ਜਾਂਦੀ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਅਠਾਵਨ ਅੰਗ ਤੇ ਬਖਸ਼ਿਸ਼ ਕਰਦੇ ਹਨ। ਗੁਰਮਤਿ ਪਤ ਸ਼ਾਬਾਸ਼ ਤਿਸ, ਤਿਸ ਕੈ ਸੰਗ ਮਿਲਾਓ। ਸ਼ਾਬਾਸ਼ੇ ਉਸ ਗੁਰੂ ਤੋਂ ਜਿਸ ਗੁਰੂ ਦੀ ਮੱਤ ਮਿਲਿਆਂ ਇੱਜ਼ਤ ਮਿਲਦੀ ਹੈ। ਪ੍ਰਭੂ ਮਿਹਰ ਕਰੇ, ਮੈਂ ਉਸ ਗੁਰੂ ਦੀ ਸੰਗਤ ਵਿੱਚ ਮਿਲਿਆ ਰਹਾਂ। ਤਿਸ ਬਿਨ ਘੜੀ ਨਾ ਜੀਵਿਓ, ਬਿਨ ਨਾਵੈ ਮਰ ਜਾਉ। ਨਾਮ ਦੀ ਦਾਤ ਦੇਣ ਵਾਲੇ ਉਸ ਗੁਰੂ ਤੋਂ ਬਿਨਾਂ ਮੈਂ ਇੱਕ ਘੜੀ ਵੀ ਨਹੀਂ ਰਹਿ ਸਕਦਾ, ਕਿਉਂਕਿ ਨਾਮ ਤੋਂ ਬਿਨਾਂ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਮੈਂ ਅੰਧਲੇ ਨਾਮ ਨ ਵਿਸਰੈ, ਟੇਕ ਟਿਕੀ ਘਰ ਜਾਉ। ਨਾਮ ਤੋਂ ਬਿਨਾਂ ਮੈਂ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋ ਜਾਂਦਾ ਹਾਂ। ਪ੍ਰਭੂ ਮਿਹਰ ਕਰੇ, ਮੈਨੂੰ ਅੰਨ੍ਹੇ ਨੂੰ ਉਸ ਦਾ ਨਾਮ ਨਾ ਭੁੱਲੇ। ਮੈਂ ਗੁਰੂ ਦਾ ਆਸਰਾ ਪਰਨਾ ਲੈ ਕੇ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਾਂ। ਗੁਰੂ ਪਿਆਰਿਓ, ਨਾਮ ਦੀ ਦਾਤ ਗੁਰੂ ਤੋਂ ਮਿਲਦੀ ਹੈ ਅਤੇ ਨਾਮ ਤੋਂ ਬਿਨਾਂ ਆਤਮਿਕ ਮੌਤ ਹੋ ਜਾਂਦੀ ਹੈ। ਇਸ ਕਰਕੇ ਗੁਰੂ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ ਤੇ ਨਾਮ ਤੋਂ ਬਿਨਾਂ ਆਤਮਿਕ ਮੌਤ ਹੋ ਜਾਂਦੀ ਹੈ।